ਰਾਸ਼ਟਰਪਤੀ ਟਰੰਪ ਅਤੇ Putin ਦੀ ਤਿੰਨ ਘੰਟੇ ਲੰਮੀ ਫੋਨ ਕਾਲ ਤੋਂ ਬਾਅਦ ਚ Putin ਯੂਕਰੇਨ ਦੇ ਐਨਰਜੀ ਪਲਾਂਟਸ ਦੇ ਉੱਤੇ, ਪਾਵਰ ਪਲਾਂਟਸ ਦੇ ਉੱਤੇ ਹਮਲਾ ਕਰਨ ਤੋਂ ਤੀਹ ਦਿਨ ਦੇ ਲਈ ਰੁਕ ਗਿਆ ਆ। ਉਸ ਸੀਜ਼ਫਾਇਰ ਦੇ ਲਈ ਉਹ ਸਹਿਮਤ ਹੋਇਆ ਆ। ਯੂਕਰੇਨ ਆਲਰੇਡੀ ਅਮਰੀਕਾ ਦੇ ਨਾਲ ਤੀਹ ਦਿਨ ਦੀ ਪੂਰਨ ਜੰਗਬੰਦੀ ਦੇ ਲਈ ਮੰਨ ਚੁੱਕਾ ਸੀ, ਪਰ ਰਸ਼ੀਆ ਨੇ ਉਸ ਆਫਰ ਨੂੰ ਠੁਕਰਾ ਦਿੱਤਾ ਸੀਗਾ। ਹੁਣ ਵੀ ਪੂਰਨ ਜੰਗਬੰਦੀ ਨਹੀਂ ਹੋਵੇਗੀ, ਸਿਰਫ ਐਨਰਜੀ ਇਨਫਰਾਸਟ੍ਰਕਚਰ ਦੇ ਉੱਤੇ ਹਮਲਾ ਕਰਨ ਤੋਂ ਰਸ਼ੀਆ ਨੇ ਆਪਣੇ ਹੱਥ ਪਿੱਛੇ ਖਿੱਚੇ ਆ। ਇਸੇ ਗੱਲਬਾਤ ਦੇ ਦੌਰਾਨ ਇਹ ਵੀ ਪਤਾ ਲੱਗਾ ਆ ਵੀ ਇੱਕ ਸੌ ਪਚੱਤਰ ਕੈਦੀ ਯੂਕਰੇਨ ਤੇ ਰਸ਼ੀਆ ਦੇ, ਉਹ ਆਪਸ ਦੇ ਵਿੱਚ ਉਹਨਾਂ ਨੂੰ ਅਦਲਾ ਬਦਲੀ ਜਿਹੜੀ ਉਹ ਕੀਤੀ ਜਾਊਗੀ, ਇੱਕ ਦੇ ਬਦਲੇ ਇੱਕ ਛੱਡਿਆ ਜਾਵੇਗਾ। ਉਸ ਦੇ ਨਾਲ ਨਾਲ ਇਸ ਗੱਲਬਾਤ ਦੇ ਵਿੱਚ ਮੰਨਿਆ ਆ Putin ਵੀ ਉਹ ਮਿਡਲ ਈਸਟ ਦੇ ਵਿੱਚ ਇਹਨਾਂ ਨੈਗੋਸ਼ੀਏਸ਼ਨਸ ਨੂੰ, ਇਹਨਾਂ ਗੱਲਬਾਤ ਨੂੰ ਅੱਗੇ ਹੋਰ ਵਧਾਵੇਗਾ। ਇਸ ਦੇ ਨਾਲ ਬਲੈਕ ਸੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੰਗਬੰਦੀ ਹੋਵੇ, ਉਸ ਦੀ ਗੱਲਬਾਤ ਵੀ ਤੁਰੇਗੀ। ਯਾਦ ਰਹੇ, ਯੂਕਰੇਨ ਦੇ ਨਾਲ ਸਮਝੌਤਾ ਹੋਣ ਤੋਂ ਪਹਿਲਾਂ ਰਿਆਦ ਦੇ ਵਿੱਚ, ਸਾਊਦੀ ਅਰੇਬੀਆ ਦੇ ਵਿੱਚ ਅਮਰੀਕਾ ਤੇ ਰੂਸ ਦੀ ਵੀ ਗੱਲਬਾਤ ਹੋ ਚੁੱਕੀ ਆ। ਉਹ ਗੱਲਬਾਤ ਨੂੰ ਹੁਣ ਦੁਹਰਾਇਆ ਜਾਊਗਾ। ਜ਼ੇਲੈਂਸਕੀ ਇਸ ਸੀਜ਼ਫਾਇਰ ਡੀਲ ਨੂੰ ਮੰਨਦਾ ਹੈ ਜਾਂ ਨਹੀਂ, ਉਸ ਦੇ ਬਾਰੇ ਹਾਲ ਦੀ ਘੜੀ ਪਤਾ ਨਹੀਂ। ਉਹ ਯੂਰਪ ਦੇ ਹੋਰ ਮੁਲਕਾਂ ਦੇ ਦੌਰੇ ਦੇ ਉੱਤੇ ਜ਼ੇਲੈਂਸਕੀ ਇਸ ਟਾਈਮ ਗਿਆ ਹੋਇਆ ਆ, ਪਰ ਤਿੰਨ ਘੰਟੇ ਲੰਮੀ ਚੱਲੀ ਗੱਲਬਾਤ ਤੋਂ ਬਾਅਦ ਚ Putin ਸਿਰਫ ਤੇ ਸਿਰਫ ਯੂਕਰੇਨ ਦੇ ਐਨਰਜੀ ਇਨਫਰਾਸਟ੍ਰਕਚਰ ਦੇ ਉੱਤੇ ਹਮਲਾ ਕਰਨ ਤੋਂ ਤੀਹ ਦਿਨਾਂ ਦੇ ਲਈ ਰੁਕ ਗਿਆ ਆ।